ਤੁਸੀਂ ਐ ਮੂੰਹ ਬੰਨ੍ਹਿਆ ਅੱਜ?
ਹਾਂ।
ਐਂ ਕਾਹਤੋਂ ਮੂੰਹ ਬੰਨ੍ਹਿਆ?
ਨੱਕ ਬੰਦ ਹੋਇਆ ਪਿਆ।
ਤੇ ਇਹਨਾਂ ਸਾਹ ਤਾਂ ਉਦੋਂ ਬੰਦ ਹੁੰਦਾ ਹੁਣ।
ਉਹ ਧੁੰਦ ਬਹੁਤ ਸੀ ਰਾਹ 'ਚ ਮੈਂ ਆਇਆ ਜਦੋਂ। ਬਾਹਲਾ ਬੁਰਾ ਹਾਲ ਆ ਧੁੰਦ।
ਧੁੰਦ ਤਾਂ ਹੈ ਹੀ ਬਾਹਲੀ ਆ ਨਾ।
ਉਹ ਮੈਂ ਤਾਂ ਬੰਨ੍ਹਿਆ, ਉਹ ਲਾਈ ਆ ਮੈਂ ਵੈਕਸ ਜਿਹੀ ਲਾ ਕੇ ਨੱਕ ਨੂੰ। ਤੇ ਹੁਣ ਮੈਂ ਉਹ ਬੰਨ੍ਹਿਆ ਤੇ ਹੁਣ ਥੋੜ੍ਹਾ ਜਿਹਾ ਸਾਹ ਆਇਆ, ਨਹੀਂ ਤਾਂ ਬੰਦ ਹੈ ਬਾਈ ਸਾਹ, ਬੁਰਾ ਹਾਲ ਹੋਇਆ ਪਿਆ।
ਧੁੰਦ ਵੀ, ਪ੍ਰਦੂਸ਼ਣ ਵੀ ਬਾਹਲਾ।
ਪਤਾ ਨਹੀਂ ਤਾਂ ਧੁੰਦ ਆ, ਪਤਾ ਨਹੀਂ ਧੂੰਆਂ ਆ, ਪਤਾ ਨਹੀਂ ਕੀ ਗੱਲ, ਸਮਝ ਨਹੀਂ ਆਉਂਦੀ, ਕੁਛ ਨਹੀਂ ਦੀਂਹਦਾ। ਬਹੁਤ ਬੁਰਾ ਹਾਲ ਆ ਰੋਡ ਦੇ ਉੱਪਰ ਨਾ, ਲੰਘਿਆ ਨਹੀਂ ਜਾਂਦਾ।
ਨੱਕ ਮੱਚਣ ਲੱਗ ਜਾਂਦਾ।
ਹੋਰ ਧੁੰਦ ਦਾ ਫਾਇਦਾ ਨਾ ਕਈ ਲੋਕ ਬਹੁਤ ਉਠਾਉਂਦੇ ਆ। ਤੇ ਇਹ ਹੁਣ ਧੁੰਦ 'ਚ ਮੈਨੂੰ, ਜਦੋਂ ਮੈਂ ਆ ਰਿਹਾ ਸੀ ਇੱਧਰ ਨੂੰ, ਮੈਨੂੰ ਹੱਥ ਦਿੱਤਾ ਮੋਟਰਸਾਈਕਲ ਵਾਲੇ ਨੇ, ਦੋ ਜਣਿਆਂ ਨੇ, ਕਹਿੰਦੇ ਤੇਲ ਮੁੱਕਿਆ ਪਿਆ। ਪਹਿਲਾਂ ਤਾਂ ਮੈਂ ਲੰਘ ਗਿਆ ਅਗਾਂਹ ਹਨਾ, ਫਿਰ ਮੈਂ ਰੁਕ ਗਿਆ ਜਾ ਕੇ, ਉਹ ਫਿਰ ਤੁਰੇ ਆਏ ਮਗਰ। ਫਿਰ ਮੇਰੇ ਮਨ 'ਚ ਪਤਾ ਨਹੀਂ ਕੀ ਆਇਆ, ਫਿਰ ਮੈਂ ਮੋਟਰਸਾਈਕਲ ਉੱਥੋਂ ਲੈ ਕੇ ਆ ਗਿਆ। ਮੇਰੇ ਨਾਲ ਉਹਦੀ ਟਹਿਣੇ ਦੀ ਗੱਲ ਚੇਤੇ ਆ ਗਈ, ਆਪਾਂ ਕੱਲ੍ਹ ਖਬਰ ਨਹੀਂ ਦੇ ਦਿੱਤੀ ਟਹਿਣਾ।
ਅੱਜ ਸੀ, ਮੈਂ ਤਾਂ ਕੱਲ੍ਹ ਸੀ ਆ।
ਅੱਜ ਦੇ ਦੀ ਹੋਣੀ, ਕੱਲ੍ਹ ਦੇ ਦੀ। ਹਾਂ, ਟਹਿਣੇ ਦੀ। ਟਹਿਣਾ ਆਂਹਦਾ ਵੀ ਅੱਜ ਕੱਲ੍ਹ ਧੁੰਦ ਦੇ ਵਿੱਚ ਨਾ ਚੋਰ ਬਹੁਤ ਫਾਇਦਾ ਚੱਕ ਰਹੇ ਆ। ਵੀ ਕਈ ਧੁੰਦ ਬਾਹਲੀ ਹੁੰਦੀ ਆ, ਮੋਟਰਸਾਈਕਲ ਇਕੱਲੇ ਜਾਂਦੇ ਆ, ਧੁੰਦ ਅੱਗੇ ਵੀ ਨਹੀਂ ਦੀਂਹਦਾ ਕੋਈ, ਪਿੱਛੇ ਵੀ ਨਹੀਂ, ਉਹ ਵਿਚਾਲੇ ਜਿਹੇ ਰੁਕ ਜਾਂਦੇ ਆ ਤੇ ਤੇਲ ਦਾ ਬਹਾਨਾ ਲਾ ਦਿੰਦੇ ਆ ਜਾਂ ਕਹਿ ਦਿੰਦੇ ਆ ਸਾਡੇ ਮੋਟਰਸਾਈਕਲ ਨੂੰ ਪਤਾ ਨਹੀਂ ਕੀ ਹੋ ਗਿਆ, ਤੁਰਦਾ ਨਹੀਂ। ਇੱਕ ਜਣਾ ਰੋੜ੍ਹੀ ਜਾਂਦਾ ਪਿੱਛੋਂ, ਇੱਕ ਜਣਾ ਧੱਕਾ ਲਾਈ ਜਾਂਦਾ ਹੁੰਦਾ। ਤੇ ਕਹਿੰਦਾ ਬਾਅਦ ਵਿੱਚ ਕੀ ਕਰਦੇ ਆ ਉਹ, ਜਦੋਂ ਤੁਸੀਂ ਉਹਨਾਂ ਕੋਲੇ ਰੁਕ ਜਾਂਦੇ ਆ ਤੇ ਉਹ ਧੁੰਦ ਦਾ ਸਹਾਰਾ ਲੈ ਕੇ ਤੁਹਾਨੂੰ ਦੋਵੇਂ ਜਣੇ ਫੜ ਕੇ ਧੁੰਦ 'ਚ ਪਰੇ ਲੈ ਜਾਂਦੇ ਆ, ਤੁਹਾਡੇ ਤੋਂ ਲੁੱਟ ਮਾਰ ਕਰਕੇ ਤੇ ਉਹ ਖੋਹ ਕੇ ਲੈ ਜਾਂਦੇ ਆ ਹਨਾ। ਤੇ ਆਈਂ ਕਹਿੰਦੇ ਘਟਨਾ ਬਹੁਤ ਹੁੰਦੀਆਂ। ਤੇ ਫਿਰ ਮੈਂ ਅੱਜ ਤਾਂ ਕਰਕੇ ਮੈਂ ਉੱਥੋਂ ਮੋਟਰਸਾਈਕਲ ਭਜਾਇਆ, ਮੈਂ ਕਿਹਾ ਚੱਲ ਮਣਾ ਆਪਾਂ ਚੱਲੀਏ, ਆਪਾਂ ਕੀ ਕਰਨਾ। ਪਰ ਗੱਲ ਸਹੀ ਆ ਉਹਦੀ। ਤੇ ਕਈ ਥਾਈਂ ਹੁਣ ਚੋਰੀਆਂ ਹੋਈ ਜਾਂਦੀਆਂ। ਬਾਕੀ ਦੋਸਤੋ, ਇਹ ਮੈਂ ਤਾਂ ਮੂੰਹ ਤਾਂ ਬੰਨ੍ਹਿਆ, ਮੈਨੂੰ ਜ਼ੁਕਾਮ ਲੱਗਿਆ ਬਾਹਲਾ ਤੇ ਵਿਕਸ ਜਿਹੀ ਲਾਈ ਆ। ਤੇ ਵੈਸੇ ਤਾਂ ਕੀ ਆਂਹਦੇ ਵੀ ਆਪਦਾ ਬਚਾਅ ਹੀ ਰੱਖੋ ਧੁੰਦ ਦੇ ਵਿੱਚ। ਪਹਿਲੀ ਗੱਲ ਤਾਂ ਰਾਤ ਨੂੰ ਬਾਹਰ ਨਿਕਲੋ ਨਾ, ਟਾਈਮ ਨਾਲ ਘਰੇ ਵੜੋ ਤੇ ਸਵੇਰੇ ਵੀ। ਤੇ ਜਿਹੜਾ ਰਸਤਾ ਸੁੰਨਾ, ਤੁਹਾਨੂੰ ਪਤਾ ਵੀ ਰੋਜ਼ ਆਪਾਂ ਇੱਥੋਂ ਦੀ ਜਾਂਦੇ ਆ, ਬਾਹਲਾ ਸ਼ਾਂਤ ਜਿਹਾ ਰਸਤਾ, ਆਸੇ ਪਾਸੇ ਕੋਈ ਦੀਂਹਦਾ ਨਹੀਂ, ਅੱਗੇ ਪਿੱਛੇ ਨਹੀਂ ਦੀਂਹਦਾ, ਉਸ ਰਸਤੇ ਜਾਓ ਹੀ ਨਾ, ਬਹੁਤ ਔਖਾ ਹੋਇਆ ਪਿਆ।
ਤੇ ਹੋਰ ਜਾਓ ਹੀ ਨਾ, ਹੈਂ? ਲੋੜ ਹੀ ਨਹੀਂ, ਨਾ ਰੁਕੋ ਕਿਸੇ ਵਾਸਤੇ, ਅੱਜ ਕੱਲ੍ਹ ਤਾਂ ਟਾਈਮ ਹੀ ਨਹੀਂ।
ਕੋਈ ਹੱਥ ਵੀ ਦਿੰਦਾ ਨਾ ਮੈਨੂੰ ਆ ਤਾਂ ਰਾਤ ਨੂੰ ਕਈ ਵਾਰੀ ਜਦੋਂ ਮੈਂ ਕੰਮ ਤੋਂ ਆਉਣਾ 8:30 ਵਜੇ, ਤੇ ਕਈ ਬੰਦੇ ਹੱਥ ਦਿੰਦੇ ਆ ਵੀ ਲੈ ਜੀਂ ਯਾਰ ਉੱਥੋਂ ਤੱਕ, ਚੌਂਕ ਤੱਕ ਲੈ ਜੀਂ। ਸਾਲਾ ਹੁਣ ਤਾਂ ਇਹ ਹੋ ਗਿਆ ਵੀ ਜਿਹੜੇ ਚੰਗੇ ਬੰਦੇ ਆ ਨਾ, ਉਹ ਵੀ ਵਿਚਾਰੇ ਦੁਖੀ ਆ।
ਤੇ ਹੋਰ।
ਰਾਤ ਮੁੰਡੇ ਨੇ ਮੈਨੂੰ ਪਰਸੋਂ ਹੱਥ ਦਿੱਤਾ ਇੱਕ ਨੇ ਸਰਦਾਰ, ਮੈਂ ਮੋਟਰਸਾਈਕਲ ਨਹੀਂ ਰੋਕਿਆ।
ਬਸ ਡਰ ਲੱਗਦਾ।
ਡਰ ਲੱਗਦਾ ਵਾ।
ਹਾਂ, ਵੀ ਅਗਲਾ ਅੱਜ ਕੱਲ੍ਹ ਪਤਾ ਨਹੀਂ ਭਰਾਵਾ ਮਨ ਚ ਕੀ ਆ। ਅੱਜ ਕੱਲ੍ਹ ਐ ਵੀ ਆ ਨਾ, ਕਈ ਹੁਣ ਪੱਗਾਂ ਵੈਸੇ ਹੀ ਪਰਨੇ ਬੰਨ੍ਹੀ ਫਿਰਦੇ।
ਬੰਨ੍ਹ ਕੇ ਕਰਦੇ ਫਿਰਦੇ ਆ ਗਲਤ।
ਇਹੋ ਜਿਹੇ ਮਸਲੇ ਬਹੁਤ ਆਉਂਦੇ ਆ। ਕਈ ਰੋਡਾਂ ਦੇ ਉੱਪਰ ਨਾ ਪੱਗਾਂ ਬੰਨ੍ਹ ਕੇ ਐ ਵਧੀਆ ਕੱਪੜੇ ਪਾ ਕੇ ਖੜ੍ਹ ਜਾਂਦੇ ਆ ਤੇ ਬਾਅਦ ਚ ਪਤਾ ਲੱਗਦਾ ਵੀ ਇਹ ਬੰਦਾ ਉਹੋ ਜਿਹਾ ਸੀ। ਕਿੰਨੀਆਂ ਹੁੰਦੀਆਂ। ਇਸੇ ਕਰਕੇ ਨਾ ਅੱਜ ਕੱਲ੍ਹ ਲੋਕਾਂ ਤੋਂ ਵਿਸ਼ਵਾਸ ਹੀ ਉੱਡ ਗਿਆ ਹਨਾ।
ਭੇਸ ਸਰਦਾਰਾਂ ਵਾਲਾ ਬਣਾ ਲੈਂਦੇ ਆ।
ਭੇਸ ਸਰਦਾਰਾਂ ਵਾਲਾ ਬਣਾ ਲੈਂਦੇ ਆ ਤੇ
ਨਾਮਾਂ ਤੋਂ ਪਤਾ ਲੱਗਦਾ, ਨਾਮ ਕੀ ਪਤਾ ਲੱਗਦਾ ਜਦੋਂ ਨਾਂ ਲੈਂਦੇ ਆ ਉਹਦਾ।
ਹੋਰ ਇਸ ਕਰਕੇ ਮਾੜਾ ਜਿਹਾ ਮੈਂ ਖੋਲ੍ਹ ਕੇ ਆਇਆ। ਲੱਗੀ ਸੀ।
ਖੋਲ੍ਹ ਤਾ।
ਹਾਂ, ਹਾਂ। ਤੇ ਆਹ ਲਾਹਤੀ ਹੁਣ, ਉਹਦਾ ਅਸਰ ਜਿਹਾ ਚਲਿਆ ਗਿਆ। ਤੇ ਗੱਲ ਕਰਦੇ ਸੀ ਵੀ ਚੋਰੀਆਂ ਦੀ। ਅੱਜ ਕੱਲ੍ਹ ਸਾਧਾਂ ਦੇ ਭੇਸ ਦੇ ਵਿੱਚ ਚੋਰ ਬਹੁਤ ਵੜੇ ਫਿਰਦੇ ਆ। ਕੋਈ ਪੱਗਾਂ ਬੰਨ੍ਹੀ ਫਿਰਦਾ, ਕੋਈ ਕਿਵੇਂ, ਕੋਈ ਕਿਵੇਂ, ਪਤਾ ਨਹੀਂ ਲੱਗਦਾ। ਫੇਰ ਇੱਕ ਹੋਰ ਮੈਂ ਖਬਰ ਸੁਣੀ ਸੀ, ਬੰਦੇ ਨੂੰ ਆਪਦਾ ਬਚਾਅ ਜ਼ਰੂਰ ਕਰਨਾ ਚਾਹੀਦਾ, ਖਾਸ ਕਰਕੇ ਜਿਹੜੀਆਂ ਗੱਡੀਆਂ ਬਾਹਰੋਂ ਸਟੇਟਾਂ 'ਚੋਂ ਆਉਂਦੀਆਂ ਜਾਂ ਗੱਡੀਆਂ ਕੱਲੀਆਂ ਜਾਂਦੀਆਂ, ਉਹ ਰੋਕ ਲੈਂਦੇ ਆ ਮੋਟਰਸਾਈਕਲ ਅੱਗੇ ਲਾ ਕੇ। ਫੇਰ ਉਹਨਾਂ ਨੇ ਇੱਕ ਇਹੋ ਜਿਹਾ ਸਿਸਟਮ ਹੁਣ ਕਰ ਲਿਆ ਕਿ ਉਸ ਬੰਦੇ ਦਾ ਮੋਬਾਈਲ ਵੀ ਖੋਹ ਲੈਂਦੇ ਆ, ਪੈਸੇ ਤਾਂ ਜਿਹੜੇ ਖੋਹ ਕੇ ਲੈ ਕੇ ਜਾਂਦੇ ਆ, ਅਗਲੇ ਨੂੰ ਧਮਕਾ ਕੇ ਉਹਦਾ ਗੂਗਲ ਪੇ ਦਾ ਨੰਬਰ ਲੈ ਕੇ ਪੈਸੇ ਵੀ ਸੈਂਡ ਕਰਦੇ ਆ। ਇਹੋ ਜਿਹਾ ਟਾਈਮ ਆ ਗਿਆ ਅੱਜ ਕੱਲ੍ਹ। ਤੇ ਬਚੋ ਜਿੰਨਾ ਬਚ ਹੁੰਦਾ, ਧੁੰਦ ਦਾ ਸਹਾਰਾ ਜਿਹੜੇ ਚੋਰ ਬਹੁਤ ਲਈ ਜਾਂਦੇ ਆ। ਤੇ ਅੱਜ ਕੱਲ੍ਹ ਚੋਰੀਆਂ ਵੱਧ ਵੀ ਇੰਨੀਆਂ ਗਈਆਂ, ਪਤਾ ਨਹੀਂ ਲੋਕਾਂ ਕੋਲ ਕੰਮ ਨਹੀਂ ਹੈਗਾ ਜਾਂ ਖਰਚੇ ਨਹੀਂ ਪੂਰੇ ਆਉਂਦੇ ਜਾਂ ਇਹ ਨਸ਼ਾ ਕਰਦੇ ਆ, ਸਮਝੋਂ ਬਾਹਰ ਆ, ਬਹੁਤ ਬੁਰਾ ਹਾਲ ਆ।
ਨਸ਼ਾ ਹੀ ਕਰਦੇ ਆ, ਹੋਰ ਇੱਥੇ ਘਰ ਦੇ ਰਾਸ਼ਨ ਪਾਣੀ ਨੂੰ ਥੋੜ੍ਹੀ ਚੋਰੀਆਂ ਕਰਦੇ ਹੋਣਗੇ।
ਤੇ ਇੱਕ ਸਰਕਾਰ ਨੂੰ ਇਹਦਾ ਕਰਨਾ ਚਾਹੀਦਾ ਹੱਲ। ਬਾਈ ਬਚਾਅ ਰੱਖੋ ਠੰਡ ਦਾ ਵੀ, ਠੰਡ ਦੇ ਨਾਲ ਨਾਲ ਤੁਸੀਂ ਆਪਦਾ ਧਿਆਨ ਜ਼ਰੂਰ ਰੱਖੋ। ਠੰਡ ਤੋਂ ਤਾਂ ਤੁਸੀਂ ਬਚ ਜਾਓਗੇ, ਕੋਟ ਪਾ ਲਓਗੇ, ਕੋਟੀਆਂ ਪਾ ਲਓਗੇ, ਮੂੰਹ ਸਿਰ ਬੰਨ੍ਹ ਲਓਗੇ, ਪਰ ਜੇ ਤੁਹਾਨੂੰ ਰਾਹ ਦੇ ਵਿੱਚ ਇਕੱਲੇ ਨੂੰ ਰੋਕ ਕੇ, ਘੇਰ ਕੇ ਤੁਹਾਡੇ ਤੋਂ ਲੁੱਟ ਖੋਹ ਕਰ ਲਈ, ਤੁਹਾਡਾ ਮੋਟਰਸਾਈਕਲ ਖੋਹ ਕੇ ਲੈ ਗਏ ਜਾਂ ਗੱਡੀ ਲੈ ਗਏ, ਤੁਹਾਡੇ ਸੱਟ ਫੇਟ ਮਾਰ ਗਏ, ਚੰਗਾ ਬੰਦਾ ਤਾਂ ਜੇ ਤੁਹਾਨੂੰ ਬਾਈ ਚਾਂਸ ਘੇਰ ਵੀ ਲੈਂਦਾ ਕੋਈ, ਤੇ ਬਾਈ ਉਹਦੇ ਨਾਲ ਬਹਿਸ ਬਸਾਈ ਜਮਾਂ ਨਾ ਕਰੋ, ਲੜਨ ਦੀ ਕੋਸ਼ਿਸ਼ ਨਾ ਕਰੋ। ਚੁੱਪ ਕਰਕੇ ਓਨੇ ਕੁ ਪੈਸੇ ਆਪਦੇ ਕੋਲੇ ਰੱਖੋ ਜਿੰਨੇ ਬਿਨਾਂ ਨਹੀਂ ਸਰਦਾ, ਓਨੀ ਚੀਜ਼ ਕੋਲੇ ਰੱਖੋ। ਚੁੱਪ ਕਰਕੇ ਸਿੰਪਲ ਜਿਹਾ ਮੋਬਾਈਲ ਹੋਵੇ, ਉਹਨੂੰ ਫੜਾ ਦਿਓ, ਉਹਨੂੰ ਕਹਿ, "ਲੈ ਭਰਾਵਾ ਬਾਬਾ ਜਾ ਤੇ ਖਹਿੜਾ ਛੱਡ।" ਅੱਜ ਕੱਲ੍ਹ ਤਾਂ ਆਹ ਕੰਮ ਹੋਇਆ ਪਿਆ। ਜੇ ਤੁਸੀਂ ਉਹਨਾਂ ਦੇ ਨਾਲ ਬਹਿਸੋਗੇ ਤੇ ਧੁੰਦ ਦਾ ਸਹਾਰਾ ਲੈ ਕੇ ਉਹ ਤੁਹਾਡੇ ਮਾਰ ਕੁਟਾਈ ਕਰਕੇ ਤੇ ਉਹ ਜਾਂਦੇ ਆ ਜੀ, ਪਤਾ ਨਹੀਂ ਲੱਗਦਾ। ਬਾਕੀ।